ਕਿ ਫੌਜੀ ਵੀਰਾ ਪੂਰਾ ਹੋ ਗਿਆ।
ਤਾਂ ਇਹਨੇ ਝੂਠ ਨਹੀਂ ਸੀ ਬੋਲਿਆ। ਵੀਰਾ ਤਾਂ ਤੇਰਾ ਗਿਆ ਹੀ ਹੈ। ਤੂੰ ਆਪਣੀ ਜੰਗ ਜਿੱਤ ਗਿਆ, ਪਰ ਅਸੀਂ ਜੰਗ ਹਾਰ ਗਏ ਵੀਰੇ।
ਫੌਜੀ ਵੀਰੇ, ਤੇਰੀ ਸਰਹੱਦ ਤੋਂ ਤਾਂ ਬੰਦਾ ਜਿਉਂਦਾ ਵਾਪਸ ਆ ਸਕਦਾ ਹੈ, ਪਰ ਆ ਦੇਸ਼ ਦੇ ਅੰਦਰ ਜਿਹੜੀ
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਮੇਰਾ ਗੁਰਜੀਤ ਪੁੱਤਰ ਸੁੱਤਾ ਹੈ। ਗੁਰਜੀਤ, ਗੁਰਜੀਤ, ਉੱਠ ਪੁੱਤ, ਵੇਖ, ਜੀਤੀ ਨੇ ਤੇਰੇ ਵਾਸਤੇ ਰੋਟੀ ਬਣਾਈ ਆ। ਉੱਠ ਪੁੱਤ, ਰੋਟੀ ਖਾ ਲੈ ਪੁੱਤ। ਵੇ ਉੱਠ ਖਲੋ ਪਾਪੀਆ, ਵੇ ਮੈਂ ਤੇਰੇ ਬਿਨਾਂ ਮਰ ਜੂ ਵੇ। ਵੀਰੇ, ਉੱਠ ਕੇ ਵੇਖ, ਫੌਜੀ ਵੀਰਾ ਤੇਰੇ ਲਈ ਨਵੀਂ ਸ਼ਰਟ ਲੈ ਕੇ ਆਇਆ। ਬੱਲੀ ਵੀਰੇ, ਇਹ ਬੋਲਦਾ ਕਿਉਂ ਨਹੀਂ? ਤਾਇਆ।
ਅੱਜ ਹੋਇਆ ਕਿਸੇ ਕੁੱਖ ਦਾ ਜਾਇਆ। ਦੇਸ਼ ਦੀਆਂ ਸਰਹੱਦਾਂ ਦੇ ਲਈ ਮਰ ਮਰ ਕੇ ਅਸੀਂ ਖੂਨ ਯਾਰੋ, ਐ ਪਰ ਭੇਦ ਕਿਸੇ ਨਾ ਪਾਇਆ। ਉੱਠੋ ਦੇਸ਼ ਦੇ ਵੀਰ ਜਵਾਨੋ, ਘਰਾਂ ਘਰਾਂ ਵਿੱਚ ਲੱਗੀਆਂ ਹੋਈਆਂ ਜੰਗਾਂ ਦੇ ਤੁਸੀਂ ਤੀਰ ਪਛਾਣੋ, ਜੰਗਾਂ ਦੇ।
ਰਸਮ ਵਾਸਤੇ ਆਪਾਂ ਇੱਥੇ ਇਕੱਤਰ ਹੋਏ ਆ। ਉਹ ਸਹੁੰ ਚੁੱਕ ਸਮਾਗਮ ਜਿਹੜਾ ਮੰਤਰੀ ਸਾਹਿਬ ਨੇ ਕਰਾਉਣਾ ਹੈ। ਤੁਸੀਂ ਆਪਣਾ ਸੱਜਾ ਹੱਥ, ਮੰਤਰੀ ਸਾਹਿਬ ਬੋਲਣ, ਮੈਂ ਆਪਣਾ ਨਾਮ ਬੋਲਣਾ, ਸੁਰਮੁਖ ਸਿੰਘ। ਦਿੱਤਾ ਤੁਹਾਨੂੰ ਕਿ ਗ੍ਰਾਂਟਾਂ ਖਾਧੀਆਂ ਨਹੀਂ, ਖਾਣ ਦੇਣੀਆਂ ਨਹੀਂ, ਸੋ ਪਿੰਡਾਂ ਦਾ ਵਿਕਾਸ ਕਰਨਾ ਹੈ। ਉਸੇ ਵਿਕਾਸ ਦੇ ਲਈ ਇਹ ਜ਼ਰੂਰੀ ਹੈ ਕਿ ਆਪਾਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਇਸ ਜਿਹੜੀ ਸਹੁੰ ਚੁੱਕਣੀ ਹੈ। ਮੰਤਰੀ ਸਾਹਿਬ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਅੱਗੇ ਆਉਣ ਤੇ ਇਹ ਸਹੁੰ ਚੁਕਾਉਣ।
ਤੁਹਾਨੂੰ ਦੱਸਿਆ ਗਿਆ, ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ, ਖਾਂਦੀ ਹਾਂ, ਰੱਖਾਂਗੀ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ, ਕਰਾਂਗੀ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਚੁਣੇ ਗਏ ਪੰਚਾਂ ਦਾ ਜਿਹੜਾ ਸਹੁੰ ਚੁੱਕ ਸਮਾਗਮ ਸੀਗਾ, ਉਸੇ ਤਰ੍ਹਾਂ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਸਮਾਗਮ ਕਰਕੇ ਹਟੇ ਹਾਂ। ਆਪਣੇ ਅੰਮ੍ਰਿਤਸਰ ਚੋਂ ਚੁਣੇ 5526 ਪੰਚ ਜਿਹੜੇ ਆ, 850 ਪਿੰਡਾਂ ਦੇ ਵਿੱਚ ਇਲੈਕਸ਼ਨ ਹੋਈ, ਉਹਨਾਂ ਸਾਰੇ ਪੰਚਾਂ ਨੂੰ ਜਿਹੜੀ ਸਹੁੰ ਚੁਕਾਈ ਹੈ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਿੰਡਾਂ ਦਾ ਵਿਕਾਸ ਕਿੱਦਾਂ ਕਰਨਾ, ਉਹ ਉਹਨਾਂ ਨੂੰ ਬੇਨਤੀ ਕੀਤੀ ਹੈ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਆਪਣੇ ਪਿੰਡਾਂ ਦਾ ਵਿਕਾਸ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਕਰਾਂਗੇ ਔਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ। ਇਹ ਸਾਡਾ ਅੱਜ ਦਾ ਜਿਹੜਾ ਉਹ ਪ੍ਰੋਗਰਾਮ ਸੀ ਔਰ ਬਹੁਤ ਵਧੀਆ ਪ੍ਰੋਗਰਾਮ ਹੋਇਆ। ਪ੍ਰੋਗਰਾਮ 'ਚ ਸਾਰੇ ਸਾਡੇ ਰੂਰਲ ਐਮਐਲਏ ਸਾਹਿਬਾਨ, ਸਾਡੇ ਡੀਸੀ ਸਾਹਿਬਾਨ, ਸੀਪੀ ਸਾਹਿਬਾਨ, ਐਸਐਸਪੀ ਸਾਹਿਬਾਨ, ਜਿੰਨੇ ਸਾਡੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੇ ਅਧਿਕਾਰੀ, ਉਹ ਸਾਰੇ ਜਿਹੜੇ ਸ਼ਾਮਲ ਸੀ। ਉਹ ਸਾਰੇ ਹੀ ਪੰਚ ਜਿਹੜੇ ਉਹ ਸਾਰੇ ਪੰਚ ਹਾਜ਼ਰ ਹੋਏ। ਉਹਨਾਂ ਦੇ ਨਾਲ ਕੋਈ ਸਰਪੰਚ ਸਾਹਿਬਾਨ ਵੀ ਆਪਣੇ ਪੰਚਾਂ ਨੂੰ ਲੈ ਕੇ ਆਏ ਸੀਗੇ। ਸੋ ਪ੍ਰੋਗਰਾਮ ਜਿਹੜਾ ਉਹ ਬਹੁਤ ਵਧੀਆ ਹੋਇਆ।
ਜਿੱਥੇ ਤੁਹਾਡੇ ਵੱਲੋਂ ਅੱਜ ਮਾਨ ਸਤਿਕਾਰ ਦਿੱਤਾ ਗਿਆ ਮਹਿਲਾਵਾਂ ਨੂੰ, ਉੱਥੇ ਚੰਨੀ ਸਾਬਕਾ ਮੁੱਖ ਮੰਤਰੀ ਵੱਲੋਂ ਜਿਹੜੇ ਉਹ ਸ਼ਬਦਾਵਲੀ ਬੋਲੀ ਗਈ ਪਿਛਲੇ ਦਿਨੀ ਜੀ।
ਨਹੀਂ ਨਹੀਂ, ਵੇਖੋ, ਉਹ ਬਹੁਤ ਮਾੜੀ ਗੱਲ ਹੈ। ਮੈਂ ਤਾਂ ਜਦੋਂ ਮਤਲਬ ਜਿਹੜਾ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਮਹਿਕਮਾ ਮੇਰੇ ਕੋਲ ਸੀਗਾ, ਮੈਂ ਪੰਜਾਬ ਦੇ ਵਿੱਚ 4 ਸੈਮੀਨਾਰ ਕੀਤੇ ਸੀਗੇ ਆਪਣੇ ਔਰਤਾਂ ਦੇ ਹੱਕ ਦੇ ਵਿੱਚ, ਔਰ ਮੈਂ ਆਪਣੀਆਂ ਜਿਹੜੀਆਂ ਸਰਪੰਚ ਸਾਹਿਬਾਨ ਸੀ, ਪੰਚ ਸਾਹਿਬਾਨ ਸੀਗੇ, ਉਹਨਾਂ ਨੂੰ ਮੈਂ ਅੱਜ ਵੀ ਬੇਨਤੀ ਕਰਦਾ ਹੁੰਦਾ, ਹਰ ਵਾਰ ਬੇਨਤੀ ਕਰਦਾ ਕਿ ਤੁਸੀਂ ਅੱਗੇ ਆਓ। ਸਾਨੂੰ ਸਭ ਨੂੰ ਔਰਤਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਔਰ ਜਿਹੜੀ ਭੱਦੀ ਸ਼ਬਦਾਵਲੀ ਚੰਨੀ ਸਾਹਿਬ ਨੇ ਵਰਤੀ ਹੈ, ਉਹਦੀ ਮੈਂ ਨਿੰਦਾ ਕਰਦਾ, ਉਹਦੀ ਨਿੰਦਾ ਕਰਦਾ। ਮੇਰਾ ਖਿਆਲ ਉਹਨਾਂ ਨੂੰ ਔਰਤ ਸਮਾਜ ਕੋ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ। ਉਹਨਾਂ ਨੇ ਬਹੁਤ ਘਟੀਆ ਸ਼ਬਦ ਜਿਹੜੇ ਉਹ ਯੂਜ਼ ਕੀਤੇ।
ਰਾਜਾ ਵੜਿੰਗ ਦੀ ਚੋਣ ਦੇ ਵਿੱਚ ਪੈਸੇ
ਧਾਰੀਵਾਲ ਸਾਹਿਬ, ਕੱਲ ਬਾਈ ਇਲੈਕਸ਼ਨ ਹੈ, ਕੀ ਕਹਿਣਾ ਚਾਹੋਗੇ? ਲੋਕਾਂ ਨੂੰ ਕੀ ਵੋਟ ਕਰਨ ਵਾਸਤੇ ਕਹੋਗੇ ਜੀ?
ਕੱਲ ਬਾਈ ਇਲੈਕਸ਼ਨ ਹੈ, ਕੱਲ ਸਾਰੇ ਪੰਜਾਬ ਦੇ ਚਾਰੇ ਹਲਕਿਆਂ ਦੀਆਂ ਵੋਟਾਂ ਪੈਣੀਆਂ। ਸਭ ਨੂੰ ਬੇਨਤੀ ਹੈ ਕਿ ਪਿਛਲੇ 2.5 ਸਾਲਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਕਾਸ ਹੈ, ਉਹਨੂੰ ਦੇਖਦੇ ਹੋਏ ਸਭ ਨੂੰ ਜਿਹੜਾ ਝਾੜੂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਤੇ ਆਪ ਦੇ ਉਮੀਦਵਾਰਾਂ ਨੂੰ ਜਿਹੜਾ ਜਿਤਾਉਣਾ ਚਾਹੀਦਾ। ਉਹ ਚਾਰੇ ਚਾਰੇ ਥਾਵਾਂ ਤੇ ਆਮ ਆਦਮੀ ਪਾਰਟੀ ਜਿੱਤਦੇ।
ਧਾਰੀਵਾਲ ਸਾਹਿਬ, ਨਸ਼ੇ ਨੂੰ ਲੈ ਕੇ ਬੇਸ਼ੱਕ ਆਮ ਆਦਮੀ
ਸੁਖਜਿੰਦਰ ਰੰਧਾਵੇ ਦੇ ਬੇਟੇ ਵੱਲੋਂ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਕੱਲ ਡੇਰਾ ਬਾਬਾ ਨਾਨਕ ਹਲਕੇ ਨੂੰ ਲੈ ਕੇ,
ਉਹ ਦੇਖੋ, ਉਹਦੇ ਉੱਤੇ ਹਾਸਾ ਹੁੰਦਾ ਆਪਾਂ ਨੂੰ। ਦੇਖੋ, ਸਾਡਾ ਕੋਈ ਇਦਾਂ ਦਾ ਤਅੱਲੁਕ ਵਾਸਤਾ ਨਹੀਂ, ਨਾ ਕੋਈ ਇਦਾਂ ਦਾ ਹੀ ਕੰਮ ਕਰਦੇ ਆ। ਇਲੈਕਸ਼ਨ ਡੇਰਾ ਬਾਬਾ ਨਾਨਕ 'ਚ ਹੋ ਰਹੀ ਹੈ, 20 ਕਿਲੋਮੀਟਰ ਤੋਂ ਉਹਦਾ ਫਤਿਹਗੜ੍ਹ ਚੂੜੀਆਂ ਚ ਕੋਈ ਮੈਂ ਵੀ ਵੀਡੀਓ ਮੈਨੂੰ ਉਹਨੇ ਕਹੇ ਭੇਜੀ, ਉਹ ਮੈਂ ਦੇਖੀ ਹੈ। ਉਹ ਦੇਖੋ ਕਿੱਥੇ ਫਤਿਹਗੜ੍ਹ ਚੂੜੀਆਂ, ਕਿੱਥੇ ਡੇਰਾ ਬਾਬਾ ਨਾਨਕ। ਸਾਡੀ ਪਾਰਟੀ ਦਾ, ਸਾਡੇ ਉਮੀਦਵਾਰ ਦਾ, ਕਿਸੇ ਦਾ ਵੀ ਇਸ ਕੰਮ ਨਾਲ ਕੋਈ ਸੰਬੰਧ ਨਹੀਂ। ਔਰ ਇਹ ਤਾਂ ਬੜੀ ਹੋਰ ਵੀ ਹਾਸੋਹੀਣੀ ਗੱਲ ਹੈ ਕਿ 3 ਦਿਨ 2 ਦਿਨ ਪਹਿਲਾਂ ਜਿਹੜਾ ਬਖਸ਼ੀ ਵਾਲਾ ਪਿੰਡ ਹੈ, ਉੱਥੇ ਜਿਹੜੀਆਂ 50 ਪੇਟੀਆਂ ਫੜੀਆਂ ਗਈਆਂ, ਸੇਮ ਸੇਮ ਹੀ ਮਤਲਬ ਜਿਹੜਾ ਬ੍ਰਾਂਡ ਜਿਹੜਾ ਇਸੇ ਦਾ ਫੜਿਆ ਗਿਆ। ਤੇ ਕੀ ਹੋਇਆ ਰਾਤ, ਕੀ ਨਹੀਂ ਹੋਇਆ, ਉਹਨਾਂ ਨੇ ਕੀ ਡਰਾਮੇਬਾਜ਼ੀ ਕੀਤੀ ਆ। ਪੁਲਿਸ ਅਫਸਰ ਤੇ ਐਕਸਾਈਜ਼ ਅਫਸਰ ਜਿਹੜੇ ਇਹਦੀ ਜਾਂਚ ਕਰ ਰਹੇ ਆ। ਜੇ ਕੋਈ ਬੰਦਾ, ਪਹਿਲੀ ਗੱਲ ਤਾਂ ਉਹ ਹੈ ਨਹੀਂ, ਕਿਉਂਕਿ ਡੇਰੇ ਬਾਬੇ ਨਾਨਕ ਹਲਕੇ ਦੇ ਵਿੱਚ ਉਹ ਘਟਨਾ ਨਹੀਂ ਹੋਈ, ਫਤਿਹਗੜ੍ਹ ਚੂੜੀਆਂ ਦੀ ਘਟਨਾ। ਜੇ ਕੋਈ ਹੋਊ ਤਾਂ ਆਪੇ ਪੁਲਿਸ ਤੇ ਐਕਸਾਈਜ਼ ਵਾਲੇ ਕਾਰਵਾਈ ਕਰਨ।
ਗਿੱਦੜਬਾਹਾ ਦੇ ਵਿੱਚ ਵੀ ਪੈਸੇ ਫੜੇ ਗਏ ਆ ਜੀ, ਕੁਝ ਰਾਜਾ
ਲੇਕਿਨ ਧਾਰੀਵਾਲ ਸਾਹਿਬ, ਨਾਮ ਡਰਾਈਵਰ ਦਾ ਤੁਹਾਡੇ ਵੱਲੋਂ ਤੁਹਾਡਾ
ਰਾਜਾ ਵੜਿੰਗ ਦੇ
ਵੜਿੰਗ ਦੇ ਬੰਦਿਆਂ ਕੋਲੋਂ ਪੈਸੇ ਫੜੇ ਗਏ ਆ ਜੀ।
ਲਿੱਤਾ ਜਾ ਰਿਹਾ ਜੀ।
ਮੈਨੂੰ ਪਤਾ ਨਹੀਂ ਗਿੱਦੜਬਾਹਾ ਦਾ, ਮੈਂ ਤੇ ਇੱਥੇ ਹੀ ਡੇਰੇ 'ਚ ਰਾਤ ਲੇਟ ਆਇਆ, ਗਿੱਦੜਬਾਹਾ ਵਾਲੀ ਮੈਨੂੰ ਨਹੀਂ ਪਤਾ। ਪਰ ਜਿੱਥੇ ਵੀ ਕੋਈ ਗਲਤ ਕੰਮ ਹੁੰਦਾ, ਉੱਥੇ ਅਧਿਕਾਰੀ ਉਹਦੇ ਖਿਲਾਫ ਕਾਰਵਾਈ ਕਰਦੇ, ਕਿਸੇ ਨਾਲ ਕੋਈ ਰਾਇ ਕਰਨ ਦੀ ਕੋਈ ਲੋੜ ਨਹੀਂ।
ਲੇਕਿਨ ਧਾਰੀਵਾਲ ਸਾਹਿਬ, ਨਾਮ ਤੁਹਾਡਾ ਲੈ ਰਿਹਾ ਸੀਗਾ ਡਰਾਈਵਰ।
ਕੌਣ?
ਉਹ ਕੋਈ ਨਹੀਂ।
ਵੱਲੋਂ ਭੇਜੀ ਗਈ ਹੈ।
ਉਹ ਭਰਾਵਾ, ਮੈਂ ਤਾਂ ਕਦੀ ਪੀਤੀ ਵੀ ਨਹੀਂ।